ਦੇਖੋ ਜੀ, ਮੈਂ ਤਾਂ ਸੋਚਿਆ ਸੀ ਮੈਂ ਜਿੱਤ ਕੇ ਜਾਵਾਂ ਭਾਜੀ, ਪਰ ਉਹਨਾਂ ਦੀ ਬੜੀ ਮਿਹਰਬਾਨੀ ਹੈ ਜਿਨ੍ਹਾਂ ਨੇ ਵੋਟਾਂ ਪਾਈਆਂ ਭਾਜੀ, ਬਹੁਤ ਧੰਨਵਾਦ ਹੈ ਉਹਨਾਂ ਦਾ, ਰੱਬ ਚੜ੍ਹਦੀ ਕਲਾ 'ਚ ਰੱਖੇ। ਕਿਤੇ ਨਾ ਕਿਤੇ ਦਿਲ ਉਦਾਸ ਹੋ ਜਾਂਦਾ ਯਾਰ ਵੀ ਆ ਕੀ ਕਿੱਦਾਂ ਦਾ, ਆਪਾਂ ਤੇ ਲੋਕਾਂ ਵਾਸਤੇ ਲੜ ਰਹੇ ਹਾਂ ਇਹ, ਲੇਕਿਨ ਆਪਣੀ ਵੋਟਾਂ ਵੇਚ ਕੇ ਉਹਨਾਂ ਲੀਡਰਾਂ ਦਾ ਸਾਥ ਦੇਣ ਡਿਆ ਕਿ ਜਿਹੜੇ ਲੀਡਰ ਇਹਨਾਂ ਦਾ ਸਾਥ ਕਦੇ ਦਿੱਤਾ ਨਹੀਂਗਾ। ਕਿ ਆਪਾਂ ਨੂੰ ਸਾਰਿਆਂ ਨੂੰ ਜਾਗਣਾ ਚਾਹੀਦਾ, ਸਾਡੇ ਐਸਸੀ ਸਮਾਜ ਭਾਈਚਾਰੇ ਜਾਗ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਸਾਰੇ ਐਮਐਲਏ ਆਜ਼ਾਦ ਖੜੇ ਹੋ, ਆਜ਼ਾਦਾਂ ਨੂੰ ਤੁਸੀਂ ਵੋਟਾਂ ਪਾਓ।
ਤੁਸੀਂ ਹਰ ਵਾਰੀ ਉਪਰਾਲਾ ਕਰਦੇ ਹੋ ਵਿਧਾਨ ਸਭਾ 'ਚ ਇਲੈਕਸ਼ਨ 'ਚ ਜਾ ਕੇ, ਤੁਸੀਂ ਵਿਧਾਨ ਸਭਾ ਵਿੱਚ ਆਵਾਜ਼ ਬਣਨਾ ਚਾਹੁੰਦੇ ਹੋ ਪੰਜਾਬ ਦੀ, ਪਰ ਹਰ ਵਾਰ ਤੁਹਾਨੂੰ ਪਿਛਾਂਹ ਕਰ ਦਿੰਦੇ। ਕਈ ਵਾਰ ਤੁਹਾਡੇ ਨਾਲ ਲੋਕ ਮਾਤਾ ਦੀਆਂ ਕਸਮਾਂ ਖਾ ਕੇ ਵੀ ਤੁਹਾਨੂੰ ਵੋਟ ਨਹੀਂ ਪਾਉਂਦੇ। ਕਿਸ ਤਰ੍ਹਾਂ ਦੇਖਦੇ ਹੋ?
ਇੱਥੇ ਅਮਨਾਂ ਦੇ ਹੋਣੇ ਆ ਨਬੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ, ਮਰਨਾ ਸਾਰਿਆਂ ਨੇ ਹੀ ਆ, ਪਰ ਜਿਹੜਾ ਆਪਣੇ ਜ਼ਮੀਰ ਨੂੰ ਵੇਚ ਕੇ ਗਿਆ, ਜਿਹੜਾ ਆਪਣੀ ਵੋਟ ਨੂੰ ਵੇਚ ਕੇ ਗਿਆ, ਰੱਬ ਨੇ ਮਾਫ ਨਹੀਂ ਕਰਨਾ, ਉੱਥੇ ਲਿਖਿਆ ਜਾਣਾ। ਪਰ ਜਿਹੜਾ ਤੁਹਾਨੂੰ ਖਰੀਦਦਾ, ਤੁਹਾਡੀ ਆਤਮਾ ਨੂੰ ਖਰੀਦਦਾ, ਤੁਹਾਡੇ ਵਿਸ਼ਵਾਸ ਨੂੰ ਖਰੀਦਦਾ, ਉਸ ਬੰਦੇ ਨੂੰ ਕਦੀ ਵੋਟ ਨਾ ਪਾਓ। ਯਾਰ ਪੰਜਾਬ ਦੇ ਲੋਕ ਜਾਗਣ, ਪੰਜਾਬ ਦੇ ਲੋਕ ਨਵੀਂ ਆਵਾਜ਼ ਬਣਨ, ਪੰਜਾਬ ਦੇ ਲੋਕ ਕੰਮ ਕਰਕੇ ਦਿਖਾਣ, ਜਿਹੜਾ ਭਾਈ ਅੰਮ੍ਰਿਤਪਾਲ ਕਰਦਾ ਪਿਆ, ਪਰ ਇਦਾਂ ਦੇ ਬੰਦੇ ਸਾਰੇ ਅੱਗੇ ਆਉਣ, ਜਿਹੜਾ ਸਭ ਸੰਵਿਧਾਨ ਨੂੰ ਬਚਾਓ। ਦੇਖੋ ਜੀ, ਜਿੱਦਾਂ ਜਲੰਧਰ ਅੱਗੇ ਆ, ਅੰਮ੍ਰਿਤਸਰ ਅੱਗੇ ਆ, ਲੁਧਿਆਣਾ ਅੱਗੇ ਆ, ਉੱਦਾਂ ਹੀ ਸ਼ਹਿਰ ਅੱਗੇ ਜਾਣਾ ਚਾਹੀਦਾ। ਇਹ ਲੋਕ ਚਾਹੁੰਦੇ ਨਹੀਂ ਕਿ ਤਰਨ ਤਾਰਨ ਸ਼ਹਿਰ ਅੱਗੇ।
ਤੁਸੀਂ ਇੰਡਸਟਰੀਆਂ ਲਵਾਉਣੀਆਂ ਸੀ ਇੱਥੇ ਲੋਕਾਂ ਦੀ, ਤੁਸੀਂ ਨਸ਼ੇ ਦਾ ਬਹੁਤ ਵੱਡਾ ਬੋਲਬਾਲਾ ਉਹ ਖਤਮ ਕਰਨਾ ਸੀ।
ਮੈਂ ਕਿਹਾ ਲਵਾਓ, ਸਾਰਾ ਕੁਝ ਖਤਮ, ਸਾਰਾ ਕੁਝ ਖਤਮ। ਨੌਕਰੀਆਂ ਦਿਵਾਉਣੀ ਸੀ ਉਹਨੂੰ, ਕੰਮ ਦਿਵਾਉਣੇ ਸੀਗੇ, ਕਿਉਂ ਨਹੀਂ ਨਿਕਲਦਾ ਬਾਹਰ, ਸਾਰਾ ਕੁਝ ਕਲੀਅਰ ਹੋ ਜਾਣਾ ਸੀਗਾ। ਪਰ ਇਹਨਾਂ ਲੋਕਾਂ ਨੇ ਕਿਤੇ ਨਾ ਕਿਤੇ ਸਾਨੂੰ ਕਰਨ ਦਾ ਮੌਕਾ ਨਹੀਂ ਦਿੱਤਾ, ਨਿਰਾਸ਼ ਕੀਤਾ। ਪਰ ਜੇ ਇਹ ਨਿਰਾਸ਼, ਜਿਨ੍ਹਾਂ ਨੇ ਵੋਟਾਂ ਪਾਈਆਂ, ਬਹੁਤ ਧੰਨਵਾਦ ਉਹਨਾਂ ਦਾ, ਚੜ੍ਹਦੀ ਕਲਾ ਬਖਸ਼ਣ ਜੀ। ਮੈਂ ਤੇ ਬਾਰ-ਬਾਰ ਉਹਨਾਂ ਦੇ ਮੱਥੇ ਟੇਕਦਾ।
ਤੇ ਜਿੱਦਾਂ ਨੀਟੂ ਜੀ
ਮੇਰਾ ਦਿਲ ਬਹੁਤ ਦੁੱਖ ਹੁੰਦਾ ਜੀ, ਜਿੱਦਾਂ ਨਾ ਬੰਦੇ ਨੂੰ ਮਿਰਚ ਨਹੀਂ ਲੱਗੀ ਹੁੰਦੀ, ਉਦਾਂ ਦਾ ਸਿਸਟਮ ਹੋ ਰਿਹਾ ਜੀ।
ਕੋਈ ਦੁੱਖ ਹੁੰਦਾ ਜੀ, ਇਹੋ ਜਿਹਾ ਮਾਹੌਲ ਬਣ ਗਿਆ।
ਇਹਦਾ ਮਾਹੌਲ ਬਣਦਾ, ਪਰ ਕੀ ਕਰੀਏ ਜੀ, ਸਬਰ ਰੱਖਣਾ ਪੈਣਾ।
ਚਲੋ ਸੋ ਆਜ਼ਾਦ ਉਮੀਦਵਾਰ ਨੀਟੂ ਸ਼ਟਰਾਂ ਵਾਲੇ ਜੋ ਦਸਵੇਂ ਰਾਊਂਡ ਦੇ ਵਿੱਚ ਦੋ ਸੌ ਤੇ ਉਨਾਸੀ ਵੋਟਾਂ ਉਹਨਾਂ ਨੂੰ ਪੈ ਚੁੱਕੀਆਂ ਨੇ।
ਦਸਵਾਂ ਰੋਡ ਚੱਲ ਰਿਹਾ।
ਹਾਂਜੀ, ਸੋ ਉਸ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਕਿ ਉਹ ਹਰ ਵਾਰ ਹਰ ਇਲੈਕਸ਼ਨ ਦੇ ਵਿੱਚ ਉਹ ਹਿੱਸਾ ਲੈਂਦੇ ਨੇ। ਗੱਲਬਾਤ ਕਰਦੇ ਹਾਂ। ਪਹਿਲਾਂ D five channel ਤੇ ਤੁਹਾਡਾ ਸਵਾਗਤ ਹੈ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ੀ, ਅੱਲਾਹ ਤਾਲਾ ਸਭ ਨੂੰ ਖੁਸ਼ ਹੈ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ੋ। ਜੈ ਕਬੀਰ, ਧੰਨ ਕਬੀਰ, ਜੈਕਾਰਾ ਗੁਰੂ ਨਾਨਕ ਦਾ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ ਨੀਟੂ ਜੀ, ਕਿਸ ਤਰ੍ਹਾਂ ਦੇਖਦੇ ਹੋ ਦਸਵਾਂ ਰਾਊਂਡ ਆ ਤੇ ਦੋ ਸੌ ਤੇ ਉਨਾਸੀ ਵੋਟਾਂ ਤੁਹਾਨੂੰ ਪੈ ਚੁੱਕੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ ਸਰ?
ਦੇਖੋ ਜੀ, ਮੈਂ ਤਾਂ ਸੋਚਿਆ ਸੀ ਮੈਂ ਜਿੱਤ ਕੇ ਜਾਵਾਂ ਭਾਜੀ, ਪਰ ਉਹਨਾਂ ਦੀ ਬੜੀ ਮਿਹਰਬਾਨੀ ਹੈ ਜਿਨ੍ਹਾਂ ਨੇ ਵੋਟਾਂ ਪਾਈਆਂ ਭਾਜੀ, ਬਹੁਤ ਧੰਨਵਾਦ ਹੈ ਉਹਨਾਂ ਦਾ, ਰੱਬ ਚੜ੍ਹਦੀ ਕਲਾ 'ਚ ਰੱਖੇ। ਪਰ ਕਿਤੇ ਨਾ ਕਿਤੇ ਦਿਲ ਉਦਾਸ ਹੋ ਜਾਂਦਾ ਯਾਰ ਵੀ ਆ ਕੀ ਕਿੱਦਾਂ ਦਾ, ਆਪਾਂ ਤੇ ਲੋਕਾਂ ਵਾਸਤੇ ਲੜ ਰਹੇ ਹਾਂ ਇਹ, ਲੇਕਿਨ ਆਪਣੀ ਵੋਟਾਂ ਵੇਚ ਕੇ ਉਹਨਾਂ ਲੀਡਰਾਂ ਦਾ ਸਾਥ ਦੇਣ ਡਿਆ ਕਿ ਜਿਹੜੇ ਲੀਡਰ ਇਹਨਾਂ ਦਾ ਸਾਥ ਕਦੇ ਦਿੱਤਾ ਨਹੀਂਗਾ। ਔਰ ਜੇ ਅੱਜ ਗੱਲ ਕਰੀ ਯੂਨੀਵਰਸਿਟੀ, ਸਾਡੇ ਬੱਚਿਆਂ ਨੂੰ ਕੁੱਟਿਆ ਜਾ ਰਿਹਾ ਚੰਡੀਗੜ੍ਹ ਯੂਨੀਵਰਸਿਟੀ ਵਿੱਚ, ਕੋਈ ਲੀਡਰ ਪਹੁੰਚਿਆ? ਕੋਈ ਕਾਂਗਰਸੀ ਆ, ਕੋਈ ਅਕਾਲੀ ਦਲ, ਕੋਈ ਬਹੁਜਨ ਸਮਾਜ ਪਾਰਟੀ ਵਾਲਾ, ਕੋਈ ਆਮ ਆਦਮੀ ਪਾਰਟੀ ਵਾਲਾ, ਕੋਈ ਭਾਜਪਾ ਵਾਲਾ, ਕੋਈ ਵੀ ਨਹੀਂ ਪਹੁੰਚਿਆ, ਕੋਈ ਹਾਥੀ ਵਾਲਾ, ਕੋਈ ਨਹੀਂ ਉੱਥੇ ਪਹੁੰਚਿਆ। ਕਿਉਂ ਨਹੀਂ ਪਹੁੰਚੇ? ਉੱਥੇ ਦੇਖੋ, ਸਾਡੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਸੰਵਿਧਾਨ ਦੇ ਵਿੱਚ ਲਿਖਿਆ, ਪੜ੍ਹੋ ਲਿਖੋ ਆਗੇ ਬੜੋ ਸੰਘਰਸ਼ ਕਰੋ। ਨਾ ਤੇ ਸਾਨੂੰ ਇਹਨਾਂ ਸੰਘਰਸ਼ ਕਰਤਾ, ਨਾ ਤੇ ਇਹਨਾਂ ਨੇ ਪੜ੍ਹਨ ਦੇਣਾ। ਠੀਕ ਆ, ਪੰਜਾਬ ਵਿੱਚ ਚੰਡੀਗੜ੍ਹ ਅੱਗੇ ਆ, ਜਲੰਧਰ ਅੱਗੇ ਆ, ਲੁਧਿਆਣੇ ਅੱਗੇ ਆ, ਅੰਮ੍ਰਿਤਸਰ ਅੱਗੇ, ਤਰਨ ਤਾਰਨ ਸ਼ਹਿਰ ਕਿਉਂ ਪਿੱਛੇ ਹੈ? ਇਹ ਸ਼ਹਿਰ ਨੂੰ ਕਿਉਂ ਪਿੱਛੇ ਕੀਤਾ ਗਿਆ ਯਾਰ? ਇਹ ਕੀ ਆ? ਜਿਹੜੇ ਐਮਐਲਏ, ਜਿਹੜੇ ਐਮਪੀ ਆਏ, ਇਹਨਾਂ ਨੇ ਕਦੀ ਕਿਸੇ ਨੇ ਪੁੱਛਿਆ ਨਹੀਂ। ਕਿਉਂ ਨਹੀਂ ਪੁੱਛਿਆ? ਇਹ ਇਹਨਾਂ ਦੀ ਬਹੁਤ ਵੱਡੀ ਗਲਤੀ ਹੈ, ਨਲਾਇਕੀ ਸਾਡੀ, ਤੇ ਆਪਾਂ ਇਹਨਾਂ ਨੂੰ ਨਲਾਇਕੀ ਨੂੰ, ਆਪਣੀ ਮੇਰੀ ਨਲਾਇਕੀ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਜਾਗਣਾ ਚਾਹੀਦਾ। ਸਾਡੇ ਐਸਸੀ ਸਮਾਜ ਭਾਈਚਾਰੇ ਜਾ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਸਾਰੇ ਐਮਐਲਏ ਆਜ਼ਾਦ ਖੜੇ ਹੋ ਤੇ ਆਜ਼ਾਦਾਂ ਨੂੰ ਤੁਸੀਂ ਵੋਟਾਂ ਪਾਓ, ਐਤਕੀ ਪਾਰਟੀ ਨੂੰ ਨਾ ਪਾਓ।
ਨੀਟੂ ਜੀ, ਤੁਸੀਂ ਹਰ ਵਾਰੀ ਉਪਰਾਲਾ ਕਰਦੇ ਹੋ ਵਿਧਾਨ ਸਭਾ ਇਲੈਕਸ਼ਨ 'ਚ ਜਾ ਕੇ, ਤੁਸੀਂ ਵਿਧਾਨ ਸਭਾ ਵਿੱਚ ਆਵਾਜ਼ ਬਣਨਾ ਚਾਹੁੰਦੇ ਹੋ ਪੰਜਾਬ ਦੀ, ਪਰ ਹਰ ਵਾਰ ਤੁਹਾਨੂੰ ਪਿਛਾਂਹ ਕਰ ਦਿੰਦੇ। ਕਈ ਵਾਰ ਤੁਹਾਡੇ ਨਾਲ ਲੋਕ ਮਾਤਾ ਦੀਆਂ ਕਸਮਾਂ ਖਾ ਕੇ ਵੀ ਤੁਹਾਨੂੰ ਵੋਟ ਨਹੀਂ ਪਾਉਂਦੇ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇੱਥੇ ਅਮਨਾਂ ਦੇ ਹੋਣੇ ਆ ਨਬੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਮਰਨਾ ਸਾਰਿਆਂ ਨੇ ਹੀ ਆ, ਪਰ ਜਿਹੜਾ ਆਪਣੇ ਜ਼ਮੀਰ ਨੂੰ ਵੇਚ ਕੇ ਗਿਆ, ਜਿਹੜਾ ਆਪਣੀ ਵੋਟ ਨੂੰ ਵੇਚ ਕੇ ਗਿਆ, ਰੱਬ ਨੇ ਮਾਫ ਨਹੀਂ ਕਰਨਾ, ਉੱਥੇ ਲਿਖਿਆ ਜਾਣਾ। ਤੁਸੀਂ ਵੋਟ ਜੋ ਮਰਜ਼ੀ ਮਿਲਦਾ ਲੈ ਲਓ, ਵੋਟ ਆਪਣੀ ਮਰਜ਼ੀ ਨਾਲ ਪਾਓ, ਜਿੱਥੇ ਦਿਲ ਕਰਦਾ ਉੱਥੇ ਪਾਓ। ਮੈਂ ਨਹੀਂ ਕਹਿੰਦਾ ਮੈਨੂੰ ਪਾਓ, ਪਰ ਜਿਹੜਾ ਤੁਹਾਨੂੰ ਖਰੀਦਿਆ, ਤੁਹਾਡੀ ਆਤਮਾ ਨੂੰ ਖਰੀਦਿਆ, ਤੁਹਾਡੇ ਵਿਸ਼ਵਾਸ ਨੂੰ ਖਰੀਦਿਆ, ਉਸ ਬੰਦੇ ਨੂੰ ਕਦੀ ਵੋਟ ਨਾ ਪਾਓ, ਕਦੀ ਨਾ ਪਾਓ। ਧੋਖਾ ਖਾਓਗੇ ਅੱਜ ਨਹੀਂ ਤੇ ਕੱਲ। ਹੁਣ ਜਿਹੜੇ ਐਸਐਸਪੀ ਮੈਡਮ ਸੀਗੇ ਜਿਹੜੇ ਇੱਥੇ ਸਿਸਟਰ ਸਾਡੇ, ਉਹਨਾਂ ਦਾ ਕੀ ਗਲਤੀ? ਉਹਨਾਂ ਦੀ ਕੋਈ ਗਲਤੀ ਨਹੀਂ। ਹੁਣ ਇੱਕ ਐਸਐਸਪੀ ਥੋੜੀ ਵੋਟ ਪਾਉਣ ਜਾਊਗਾ, ਉਹਦੀ ਡਿਊਟੀ ਥੋੜੀ ਹੈਗੀ ਹੈ। ਚੋਣ ਕਮਿਸ਼ਨਰ ਸਾਹਿਬ ਨੇ ਉਹਨਾਂ ਨੂੰ ਸਸਪੈਂਡ ਕਰਤਾ, ਕਿਹੜੇ ਹਿਸਾਬ ਨਾਲ ਕੀਤਾ? ਇਹ ਤੇ ਸ਼ਰੇਆਮ ਧੱਕਾ ਚੱਲਦਾ ਪਿਆ। ਠੀਕ ਹੈ, ਅਕਾਲੀ ਦਲ ਨੇ ਰਿਪੋਰਟ ਕੀਤੀ ਤੇ ਬੀਜੇਪੀ ਨੇ ਸੁਣਵਾਈ ਕਰਕੇ ਸਸਪੈਂਡ ਕਰਾਤਾ। ਔਰ ਜੋ ਚੋਣ ਕਮਿਸ਼ਨਰ ਨੂੰ ਬੀਜੇਪੀ ਕਹਿ ਰਹੀ ਹੈ, ਉਹੀ ਅਕਾਲੀ ਦਲ, ਉਹ ਆਪਣਾ ਚੋਣ ਕਮਿਸ਼ਨਰ ਜੋ ਬੀਜੇਪੀ ਕਹਿ ਰਹੀ ਹੈ, ਉਹੀ ਉਹੀ ਸਾਡਾ ਚੋਣ ਕਮਿਸ਼ਨਰ ਕਰਦਾ ਪਿਆ।
ਤੁਸੀਂ ਬਾਰ-ਬਾਰ ਬੀਜੇਪੀ ਤੇ ਇਲਜ਼ਾਮ ਲਾ ਰਹੇ ਹੋ ਕਿ ਇਲਜ਼ਾਮ ਲਾਉਂਦੇ, ਜੇ ਉਹਦੇ ਕੋਈ ਵੱਸ ਹੋਵੇ ਤਾਂ ਫਿਰ ਪੰਜਵੇਂ ਨੰਬਰ ਤੇ ਕਿਉਂ ਆਉਣ?
ਸਰ, ਮੈਂ ਨਹੀਂ ਮੈਂ ਨਹੀਂ ਲਾ ਰਿਹਾ। ਮੈਂ ਨਹੀਂ ਲਾ ਰਿਹਾ, ਦੁਨੀਆ ਸਾਰੀ ਲਾ ਰਹੀ ਹੈ, ਸਾਰੀ ਦੁਨੀਆ ਲਾਉਂਦੀ, ਸਾਰੇ ਕਹਿੰਦੇ ਉਹਨਾਂ ਦੀ ਸਾਜ਼ਿਸ਼ ਹੈ ਜੀ। ਹੁਣ ਆਹ ਦੇਖੋ ਯੂਨੀਵਰਸਿਟੀ ਕਿੱਡਾ ਵੱਡਾ ਕੰਮ, ਕੋਈ ਗਿਆ ਬੀਜੇਪੀ ਵਾਲਾ ਬੰਦਾ, ਕੋਈ ਲੀਡਰ ਗਿਆ ਉੱਥੇ? ਹੁਣ ਇੱਥੇ ਲੀਡਰ ਵੋਟਾਂ ਲੈਣ ਦੋ ਦੋ ਹਜ਼ਾਰ ਸਤਾਈ ਨੂੰ ਫਿਰ ਵੋਟਾਂ ਲੈਣੀਆਂ ਹੈ। ਕਦੀ ਨੰਗਲ ਅੰਬੀਆ ਮਰ ਗਿਆ, ਕਦੀ ਦੀਪ ਸਿੱਧੂ, ਕਦੀ ਨੰਗਲ ਅੰਬੀਆ ਨੂੰ ਭਰਾ ਨੂੰ ਮਰਵਾਤਾ, ਕਦੀ ਦੀਪ ਸਿੱਧੂ ਜੀ ਨੂੰ ਮਰਵਾਤਾ, ਕਦੀ ਸਿੱਧੂ ਮੂਸੇਵਾਲੇ ਨੂੰ। ਇਹ ਸਾਜ਼ਿਸ਼ਾਂ ਕਦ ਤੱਕ ਚੱਲਦੀਆਂ ਰਹੂਗੀਆਂ ਯਾਰ? ਪੰਜਾਬ ਦੇ ਲੋਕ ਜਾਗਣ, ਪੰਜਾਬ ਦੇ ਲੋਕ ਨਵੀਂ ਆਵਾਜ਼ ਬਣਨ, ਪੰਜਾਬ ਦੇ ਲੋਕ ਕੰਮ ਕਰਕੇ ਦਿਖਾਣ, ਜਿੱਦਾਂ ਭਾਈ ਅੰਮ੍ਰਿਤਪਾਲ ਕਰਦਾ ਪਿਆ। ਪਰ ਇਦਾਂ ਦੇ ਬੰਦੇ ਸਾਰੇ ਅੱਗੇ ਆਉਣ, ਜਿਹੜਾ ਸਭ ਸੰਵਿਧਾਨ ਨੂੰ ਬਚਾਓ। ਸੰਵਿਧਾਨ ਨੂੰ ਬਚਾਉਣ ਤੇ ਕਈ ਫੋਟੋਆਂ ਲਾਤੀਆਂ। ਸੰਵਿਧਾਨ ਕਈ ਜਿਹੜਾ ਮੂੰਹ ਚੱਕਦਾ ਵਾ ਉਹੀ ਸਾਡੇ ਸੰਵਿਧਾਨ ਬਾਰੇ ਬੋਲ ਦਿੰਦਾ ਉਲਟਾ ਪੁਲਟਾ। ਜਿਹੜਾ ਉੱਠਦਾ ਵਾ ਕਿ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਜੋ ਮਰਜ਼ੀ ਕਹਿ ਦੇਵੇ, ਕਦੀ ਉੱਠਦਾ ਵਾਲਮੀਕ ਭਗਵਾਨ ਜੀ ਨੂੰ ਜੋ ਮਰਜ਼ੀ ਕਹਿ ਦੇਵੇ। ਯਾਰ ਇਹਨਾਂ ਨੇ ਤਾਂ ਸਾਰੇ ਸਾਡੇ ਸਮਾਜ ਨੂੰ ਬੇੜਾ ਗਰਕ ਕੀਤਾ ਪਿਆ।
ਅਗਰ ਜਿਮਨੀ ਚੋਣ ਵਿੱਚ ਤੁਸੀਂ ਐਮਐਲਏ ਬਣ ਜਾਂਦੇ ਤੇ ਕਿਹੜਾ ਪਹਿਲਾ ਕੰਮ ਜਿਹੜਾ ਤੁਸੀਂ ਕਰਨਾ ਸੀ?
ਦੇਖੋ ਜੀ, ਜਿੱਦਾਂ ਜਲੰਧਰ ਅੱਗੇ ਆ, ਅੰਮ੍ਰਿਤਸਰ ਅੱਗੇ ਆ, ਲੁਧਿਆਣਾ ਅੱਗੇ ਆ, ਉਦਾਂ ਹੀ ਸ਼ਹਿਰ ਅੱਗੇ ਜਾਣਾ ਚਾਹੀਦਾ।
ਇਹ ਲੋਕ ਚਾਹੁੰਦੇ ਨਹੀਂ ਕਿ ਤਰਨ ਤਾਰਨ ਸ਼ਹਿਰ ਅੱਗੇ।
ਤੁਸੀਂ ਇੰਡਸਟਰੀਆਂ ਲਵਾਉਣੀਆਂ ਸੀ ਇੱਥੇ ਲੋਕਾਂ ਦੀ, ਤੁਸੀਂ ਨਸ਼ੇ ਦਾ ਬਹੁਤ ਵੱਡਾ ਬੋਲਬਾਲਾ ਉਹ ਖਤਮ ਕਰਨਾ ਸੀ।
ਮੈਂ ਕਿਹਾ ਲਵਾਉ ਸਾਰਾ ਕੁਝ ਖਤਮ, ਸਾਰਾ ਕੁਝ ਖਤਮ। ਕੁੰਵਰ ਵਿਜੇ ਪ੍ਰਤਾਪ ਸਿੰਘ ਇੱਕ ਨਾਮ ਹੈ, ਨਾਮਵਰ ਜਿਹੜਾ ਕਮਿਸ਼ਨਰ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਦਾ ਵਰਗੇ ਅਫਸਰ ਲੈ ਕੇ ਇੱਥੇ ਆਉਣਾ ਸੀ। ਕਿਉਂ ਨਹੀਂ ਸੀ ਆਉਣਾ ਸਰ? ਜੇ ਨਸ਼ੇ ਦੇ ਵਿੱਚ ਫਸੇ ਬੰਦੇ ਉਹਨਾਂ ਨੂੰ ਬਾਹਰ ਕੱਢ ਕੇ ਨੌਕਰੀਆਂ ਦਿਵਾਉਣੀ ਸੀ, ਉਹਨਾਂ ਨੂੰ ਕੰਮ ਦਿਵਾਉਣੇ ਸੀ, ਕਿਉਂ ਨਹੀਂ ਨਿਕਲਦਾ ਬਾਹਰ? ਸਾਰਾ ਕੁਝ ਕਲੀਅਰ ਹੋ ਜਾਣਾ ਸੀਗਾ। ਪਰ ਇਹਨਾਂ ਲੋਕਾਂ ਨੇ ਕਿਤੇ ਨਾ ਕਿਤੇ ਸਾਨੂੰ ਕਰਨ ਦਾ ਮੌਕਾ ਨਹੀਂ ਦਿੱਤਾ, ਨਿਰਾਸ਼ ਕੀਤਾ। ਪਰ ਜੇ ਇਹ ਨਿਰਾਸ਼, ਜਿਨ੍ਹਾਂ ਨੇ ਵੋਟਾਂ ਪਾਈਆਂ, ਬਹੁਤ ਧੰਨਵਾਦ ਉਹਨਾਂ ਦਾ। ਚੜ੍ਹਦੀ ਕਲਾ ਬੰਦੇ ਦੀ, ਮੈਂ ਤੇ ਬਾਰ-ਬਾਰ ਉਹਨਾਂ ਦੇ ਮੱਥੇ ਟੇਕਦਾ।
ਹੂੰ ਇਹ ਜਿੱਦਾਂ ਨੀਟੂ ਜੀ ਤੁਸੀਂ ਤੀਹ ਹਜ਼ਾਰ ਦਾ ਤੁਹਾਡੀ ਬੜਾ ਰੌਲਾ ਪੈ ਰਿਹਾ, ਤੀਹ ਹਜ਼ਾਰ ਦੀ ਕਮੇਟੀ ਵੀ ਚੁੱਕੀ ਸੀ ਪਰ ਉਹ ਵੀ ਕਿਸੇ ਕੰਮ ਨਹੀਂ ਆਈ। ਕਿਸ ਤਰ੍ਹਾਂ ਲੱਗਦਾ ਤੁਹਾਨੂੰ ਕਿ ਹਰ ਵਾਰੀ ਤੁਹਾਨੂੰ ਜਾਂ ਹਾਰ ਦਾ ਮੂੰਹ ਦੇਖਣਾ ਪੈਂਦਾ, ਕਿਤੇ ਤੁਸੀਂ ਆਪਣੇ ਕੱਪੜੇ ਵੀ ਪਾੜ ਲੈਂਦੇ ਹੋ ਇਸ ਨਮੋਸ਼ੀ ਦੇ ਕਰਕੇ, ਤੇ ਅੱਜ ਵੀ ਕੁਛ ਅਜਿਹਾ ਕਰਨ ਜਾ ਰਹੇ ਹੋ ਤੁਸੀਂ?
ਨਹੀਂ ਨਹੀਂ, ਦੇਖੋ, ਆਪਣੇ ਵਾਸਤੇ ਹਰ ਕੋਈ ਕੰਮ ਬੰਦਾ ਕੰਮ ਕਰਦਾ, ਜੇ ਦੇਸ਼ ਵਾਸਤੇ ਕੌਣ ਕਰਦਾ? ਦੇਸ਼ ਵਾਸਤੇ ਕੋਈ ਕੋਈ ਕਰਦਾ। ਆਪਾਂ ਦੇਸ਼ ਵਾਸਤੇ ਕਰ ਰਹੇ ਹਾਂ, ਪੰਜਾਬ ਵਾਸਤੇ ਕਰ ਰਹੇ ਹਾਂ। ਪੰਜਾਬ ਦਾ ਦਰਦ ਆ ਸਾਡੇ ਦਿਲਾਂ 'ਚ, ਤਾਂ ਕਰਦੇ ਪਏ ਹਾਂ। ਅਸੀਂ ਆਪਣੀ ਜੇਬਾਂ ਵਾਸਤੇ ਨਹੀਂ ਕਰ ਰਹੇ। ਅਸੀਂ ਐਮਐਲਏ ਬਣ ਕੇ ਆਪਣੀ ਜੇਬਾਂ ਨਹੀਂ ਭਰਨੀਆਂ, ਐਮਐਲਏ ਬਣ ਕੇ ਕਿਸੇ ਕੋਲ ਮਹੀਨੇ ਨਹੀਂ ਲੈਣੇ, ਐਮਐਲਏ ਬਣ ਕੇ ਕੋਈ ਗਲਤ ਕੰਮ ਨਹੀਂ ਕਰਨਾ, ਐਮਐਲਏ ਬਣ ਕੇ ਕੋਈ ਅੱਸੀ ਅੱਸੀ ਕਰੋੜ ਨਹੀਂ ਅੰਦਰ ਆਉਣਾ, ਨਾ ਅਸੀਂ ਕਿਸੇ ਨੂੰ ਹੀਰਿਆਂ ਦਾ ਹਾਰ ਪਾਉਣਾ। ਤੇ ਅਸੀਂ ਗੱਲ ਕਰਾਂਗੇ ਲੋਕਾਂ ਦੇ ਹੱਕ ਦੀ, ਲੋਕਾਂ ਦੇ ਸਿੱਤ ਲਈ।
ਜਿਹੜਾ ਤੀਹ ਹਜ਼ਾਰ ਰੁਪਏ ਚੁੱਕਿਆ ਸੀ ਤੁਸੀਂ, ਕਮੇਟੀ ਚੁੱਕੀ, ਉਹ ਫਿਰ ਕਿੱਥੇ ਕਿੱਥੇ ਖਰਚ ਕੀਤੀ ਗਈ?
ਦੇ ਦਾਂਗੇ ਜੀ ਹੁਣ
ਉਹ ਘਾਟਾ ਕਿਸ ਤਰ੍ਹਾਂ ਪੂਰਾ ਹੋਏਗਾ?
ਇੱਥੇ ਇੱਥੇ ਦੇਖੋ, ਤਿੰਨ ਹਜ਼ਾਰ ਘਾਟੇ ਸੀਗਾ। ਧੰਨ ਧੰਨ ਬਾਬਾ ਦੀਪ, ਦੇਖੋ ਧੰਨ ਧੰਨ ਬਾਬਾ ਦੀਪ ਸਿੰਘ ਦੇ ਗੁਰਦੁਆਰੇ 'ਚ ਅਸੀਂ ਲੰਗਰ ਖਾਧਾ ਜੀ ਸਰਕਾਰਾਂ ਦੇ।
ਸਤਾਈ ਹਜ਼ਾਰ ਹੱਥ ਆਇਆ।
ਅਜੇ ਇੱਥੇ ਆਏ ਤਰਨ ਤਾਰਨ ਜ਼ਿਲ੍ਹੇ ਦੇ ਲੰਗਰ ਖਾ ਕੇ ਗੁਜ਼ਾਰੇ ਕੀਤੇ ਆ ਜੀ, ਭੁੱਖੇ ਵੀ ਰਹੇ ਆ ਵਿੱਚ। ਚਲੋ ਟਾਈਮ ਪਾਸ ਹੋ ਗਿਆ, ਛੇ ਸੱਤ ਹਜ਼ਾਰ ਰੁਪਏ ਬਚਿਆ ਵਾ, ਬਸ ਉਹੀ ਹੈ ਸਾਡੇ ਕੋਲ। ਔਰ ਸਾਡੇ ਘਰਾਂ ਤੇ ਹਮਲੇ ਹੋਏ ਆ, ਲੀਡਰਾਂ ਨੇ ਕਰਾਏ ਆ, ਲੀਡਰਾਂ ਨੇ ਕਰਾਏ ਆ ਹਮਲੇ, ਔਰ ਲੀਡਰ ਕਰਾਉਂਦੇ ਪਏ ਆ।
ਅੱਛਾ, ਪ੍ਰਚਾਰ ਪ੍ਰਚਾਰ ਤੇ ਬਹੁਤ ਕੀਤਾ ਸੀ,
ਲੀਡਰ ਨਹੀਂ ਚਾਹੁੰਦੇ ਕਿ ਨੀਟੂ ਸ਼ਟਰਾਂ ਲੱਗਿਆ ਸਾਡੀ। ਮੈਂ ਕਹਿੰਦਾ ਮੇਰੀ ਕੌਮ ਅੱਗੇ ਆ ਜਾਵੇ, ਨੀਟੂ ਨੂੰ ਲੋੜ ਨਹੀਂ। ਜੇ ਸਾਡੇ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਦਿਵਾਉਣ, ਜੇ ਸਾਡੇ ਪੰਜਾਬ ਨੂੰ ਅੱਗੇ ਲੈ ਕੇ ਜਾਣ, ਉਸ ਪਾਰਟੀ ਦੇ ਨਾਲ ਨੀਟੂ ਸ਼ਟਰਾਂ ਵਾਲਾ ਚੱਲੇਗਾ।
ਪ੍ਰਚਾਰ ਤੇ ਬਹੁਤ ਕੀਤਾ ਸੀ, ਪਰ ਕਿੱਥੇ ਕਮੀਆਂ ਰਹਿ ਗਈਆਂ?
ਪ੍ਰਚਾਰ ਤੋਂ
ਕਿਉਂ ਲੋਕ ਤੁਹਾਨੂੰ ਵੋਟਾਂ ਨਹੀਂ ਪਾ ਰਹੇ, ਕਾਰਨ ਕੀ ਹੈ?
ਨਾ ਕਹੋ ਜੀ, ਮੇਰਾ ਦਿਲ ਹਿਲਦਾ ਪਿਆ, ਮੇਰਾ ਦਿਲ ਬਹੁਤ ਦੁੱਖ ਹੁੰਦਾ ਜੀ।
ਕੋਈ ਦੁੱਖ ਹੁੰਦਾ ਜੀ?
ਜਿੱਦਾਂ ਨਾ ਬੰਦੇ ਨੂੰ ਮਿਰਚ ਨਹੀਂ ਲੱਗੀ ਹੁੰਦੀ, ਉਦਾਂ ਦਾ ਸਿਸਟਮ ਹੋ ਰਿਹਾ ਜੀ।
ਇਹੋ ਜਿਹਾ ਮਾਹੌਲ ਬਣ ਗਿਆ।
ਇਹਦਾ ਮਾਹੌਲ ਬਣਦਾ, ਪਰ ਕੀ ਕਰੀਏ ਜੀ, ਸਬਰ ਰੱਖਣਾ ਪੈਣਾ।
ਚਲੋ ਦਿਲ ਰੱਖੋ ਤੁਸੀਂ, ਤੇ ਫਿਰ ਦੋ ਹਜ਼ਾਰ ਸਤਾਈ ਚ ਫਿਰ ਤੁਸੀਂ ਕਰੋਗੇ, ਤੁਸੀਂ ਤੁਸੀਂ ਵੀ ਲੜੋਗੇ?
ਸਾਰੇ ਪੰਜਾਬ ਵਿੱਚ ਲੜਾਵਾਂਗੇ ਜੀ ਐਮਐਲਏ, ਬਿਲਕੁਲ ਜੀ ਲੜਾਂਗੇ।
ਸੋ ਇਹ ਸਨ ਨੀਟੂ ਸ਼ਟਰਾਂ ਵਾਲੇ, ਜਿਨ੍ਹਾਂ ਨੇ ਕਿਹਾ ਕਿ ਚਾਹੇ ਦੋ ਜਾਂ ਦੋ ਸੌ ਉਨਾਸੀ ਵੋਟਾਂ ਹੀ ਮੈਨੂੰ ਪਈਆਂ ਨੇ, ਪਰ ਹੌਸਲੇ ਬੁਲੰਦ ਨੇ, ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਇਹ ਵਿਧਾਨ ਸਭਾ ਦੀ ਇਲੈਕਸ਼ਨਾਂ ਲੜਨਗੇ ਔਰ ਵੱਧ ਤੋਂ ਵੱਧ ਆਜ਼ਾਦ ਉਮੀਦਵਾਰ ਖੜੇ ਕਰਨਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।